ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Gopi Gurpreet. ਮਿੱਤਰੋ, ਅੱਜ ਹਬੋਰ ਸ਼ਹਿਰ ਖੜੇ ਆ, ਜ਼ਿਲ੍ਹਾ ਫਾਜ਼ਿਲਕਾ। ਅੱਜ ਆਪਾਂ ਬਾਈ ਬੱਬੂ ਕੋਲੇ ਆਏ ਆ, ਆਪਣਾ ਭਰਾ ਬੱਬੂ ਦਸਤਕ ਬੈਗ ਦੇ ਨਾਂ ਤੇ ਬਾਈ ਦਾ ਪੇਜ ਵੀ ਚੱਲਦਾ, ਸ਼ਾਪ ਦਾ ਨਾਂ ਵੀ ਬੱਬੂ ਦਸਤਕ ਬੈਗ ਦੇ ਨਾਂ ਤੇ ਸ਼ਾਪ ਆ। ਜਿਹੜੀ ਇਹ ਸ਼ਾਪ ਆ, ਇਹਦੀ ਲੋਕੇਸ਼ਨ ਹੈਗੀ ਪੁਰਾਣੇ ਫਾਟਕ ਕੋਲੇ ਨਾ ਸਿਨੇਮਾ, ਪੁਰਾਣਾ ਹੀ ਸਿਨੇਮਾ ਵੱਜਦਾ ਤੇ ਫਾਟਕ ਵੀ ਪੁਰਾਣਾ ਹੀ ਆ ਇਹ। ਤੇ ਉੱਥੇ ਬਾਈ ਇਹ ਬਾਈ ਦੀ ਜਿਹੜੀ ਦੁਕਾਨ ਆ ਬਿਲਕੁਲ ਸਿਨੇਮੇ ਨੂੰ ਸਾਹਮਣੇ ਹੀ ਆ। ਇੱਕ ਤੁਹਾਡੇ ਹੋਰ ਕੰਮ ਦੀ ਗੱਲ ਆ ਵੀ ਜੇ ਤੁਸੀਂ ਕੋਈ ਵੀ ਕਵਰ ਜਾਂ ਸੀਟ ਕਵਰ ਮਗਾਉਣਾ, ਪਹਿਲਾਂ 'ਚ ਹੀ ਦੱਸ ਦਿੰਦਾ ਵੀ ਬਈ ਬਾਈ ਪਾਰਸਲ ਕਰ ਦਿੰਦਾ, ਤੁਹਾਨੂੰ ਇੱਥੇ ਆਉਣ ਦੀ ਕੋਈ ਲੋੜ ਨਹੀਂ। ਚੱਲਦੀ ਵੀਡੀਓ 'ਚ ਨੰਬਰ ਹੈਗਾ, ਬਾਈ ਨਾਲ ਤੁਸੀਂ ਨੰਬਰ ਤੇ ਹੀ ਗੱਲ ਕਰ ਸਕਦੇ ਆ। ਤੇ ਅੱਜ ਵੇਖੋ ਬਾਈ, ਬਾਈ ਨਾ ਢੇਰ ਮਾੜੀ ਬੈਠਾ ਕਵਰਾਂ ਦੇ, ਤੇ ਜਿਹੜੇ ਬਾਈ ਇਹ ਕਵਰ ਬਣਾਉਂਦਾ ਨਾ, ਤੇ ਜਦੋਂ ਟਰੈਕਟਰ ਦੀ ਸ਼ੀਟ ਤੇ ਲਾਤਾ ਤੇ ਐਸ ਇਲੈਵਨ ਦੀ ਫੀਲਿੰਗ ਆਉਂਦੀ ਆ, ਐਡਾ ਵਧੀਆ। ਤੇ ਬਾਈ ਬੱਬੂ ਤੋਂ ਆਪਾਂ ਪੁੱਛਦੇ ਆ ਬਈ ਇਹਦੀ ਕੀ ਕੁਆਲਿਟੀ ਆ, ਕਿਉਂਕਿ ਇਹਦੇ 'ਚ ਨਾ ਭਾਰ ਬਹੁਤ ਆ, ਵੱਖਰਾ ਸਟਾਈਲ ਆ। ਬਾਈ ਬੱਬੂ, ਦੱਸ ਇਹਦੇ ਬਾਰੇ।
ਕੁਆਲਿਟੀ ਕੁਆਲਿਟੀ ਬਾਈ ਇੱਕ ਨੰਬਰ ਹੁੰਦੀ ਹੈ, ਇੰਪੋਰਟਡ ਰੈਕਸਿਨ ਚ ਬਣਦੇ ਆ, ਮੈਂ ਦੂਜੇ ਕੱਪੜੇ ਚ ਬਣਾਉਂਦਾ ਨਹੀਂ। ਆ ਜਿਹੜੇ ਕਲਰ ਕੱਪੜੇ ਦੇ ਵੀ ਕਲਰ ਆ ਨਾ ਸਾਰੇ ਇੰਪੋਰਟਡ ਹੈ, ਜਾਂਦੀ ਨਹੀਂ ਪੰਜ ਸਾਲ ਵੀਰੇ।
ਅੱਛਾ, ਪੰਜ ਸਾਲ ਦੀ ਗਾਰੰਟੀ ਹੋਊਗੀ।
ਹਾਂਜੀ, ਐਵੇਂ ਦੇ ਐਵੇਂ ਰਹੂਗਾ। ਹਾਂਜੀ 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 ਬਾਕੀ ਦੂਜੇ ਬਣਾਉਂਦੇ ਆ ਜਿਵੇਂ ਰੰਗ ਫੇਟ ਹੋ ਜਾਂਦਾ, ਰ- ਰੰਗ ਤੇ ਜਿਹੜਾ ਨੀਲਾ ਹੋ ਗਿਆ, ਲਾਲ ਹੋ ਗਿਆ, ਪੀਲਾ ਤਾਂ ਖੜਦਾ ਹੀ ਨਹੀਂ ਕਿਸੇ ਦੇ, ਨਾਲ ਦੀ ਨਾਲ ਚਿੱਟੇ ਜਿਹੇ ਹੋ ਜਾਂਦੇ ਆ, ਐਵੇਂ ਦੇ ਐਵੇਂ ਦੇ ਐਵੇਂ ਰਹਿਣਗੇ
ਹਾਂ, ਇੱਕ ਬਾਈ ਹੋਰ ਗੱਲ ਦੱਸਦਾ ਵੀ ਜਿਹੜੀਆਂ ਕੰਨੀਆਂ ਹੁੰਦੀਆਂ ਨਾ, ਇੱਥੋਂ ਪੱਟਣਾ ਸ਼ੁਰੂ ਹੁੰਦਾ ਏ।
ਬਾਈ, ਕਿਤੋਂ ਵੀ ਨਹੀਂ ਪਾੜਦੇ, ਸਾਰੀਆਂ ਡਬਲ ਸਲਾਈਆਂ ਲੱਗੀਆਂ ਹੋਈਆਂ ਹੁੰਦੀਆਂ, ਚਾਰ ਚਾਰ ਸਲਾਈਆਂ।
ਅੱਛਾ, ਇੱਕ ਆ ਯਾਰ ਕੱਟ ਜੇ ਬੜੇ ਹਨਾ।
ਹਾਂਜੀ, ਤੇ ਆਹ ਜੇਬ ਵੀ ਦੇਖੋ, ਆਪਾਂ ਜੇਬ ਵੀ ਇੱਥੋਂ ਲਾਉਂਦੇ ਆ ਜੋੜ ਚੋਂ ਅੰਦਰ, ਇਹ ਜੇਬ ਵੀ ਨਹੀਂ ਨਹੀਂ ਉੱਤੋਂ ਲਾ ਦਿੰਦੇ ਆ ਨਾ, ਜਿਵੇਂ ਪਾੜ ਜਾਂਦਾ, ਪ- ਨਿਕਲ ਜਾਂਦਾ ਬੁਰਕੀ।
ਅੱਛਾ, ਉਹ ਪਾੜ ਜਾਂਦੀ ਆ। ਇਹ ਜੋੜ ਦੇ ਵਿੱਚ ਆ ਹਨਾ।
ਹਾਂਜੀ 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 ਬਾਈ।
ਆਵੇ ਬਾਈ, ਜੋੜ ਦੇ ਵਿੱਚ ਆ ਇਹ ਜੇਬ, ਛੇਤੀ ਇਹ ਜੇਬ ਵੀ ਨਹੀਂ ਪਾੜਦੀ। ਜਿਹੜੀ ਸਾਰੇ ਕਵਰ ਦੀ ਗਾਰੰਟੀ ਆ ਬਾਈ ਪੰਜ ਸਾਲ ਦੀ ਦਿੰਦਾ। ਬਰਫੀ ਘੱਟ ਇਹ ਹੈਗੇ ਆ। ਇੱਕ ਤੁਹਾਨੂੰ ਹੋਰ ਗੱਲ ਦੱਸਦਾ ਵੀ ਇਕੱਲੇ ਇਹ ਸ਼ੀਟ ਕਵਰਾਂ ਦਾ ਕੰਮ ਨਹੀਂ, ਬਾਈ ਦਾ ਜਿਹੜਾ ਕੰਮ ਆ ਨਾ ਨਾਲ ਕਵਰਾਂ ਦਾ, ਜਿਵੇਂ ਸਕੂਟਰ, ਬੁਲਟ, ਆਮ ਮੋਟਰਸਾਈਕਲ, ਸਕਾਰਪੀਓ, ਫੋਰਚੂਨਰ, ਹਰੇਕ ਚੀਜ਼ ਦਾ ਕਵਰ ਬਣਾਉਂਦਾ। ਇੱਕ ਹੋਰ ਤੁਹਾਡੇ ਵਾਸਤੇ ਹੁਣ ਜ਼ਿਮੀਂਦਾਰ ਭਰਾਵਾਂ ਵਾਸਤੇ ਕੰਮ ਦੀ ਗੱਲ ਆ, ਬਾਈ ਨੇ ਨਾ ਇੰਪੋਰਟਡ ਕੱਪੜਾ ਲਿਆਂਦਾ, ਆਪਾਂ ਫੈਕਟਰੀ ਚੱਲਦੇ ਆ, ਉੱਥੇ ਵਿਖਾਵਾਂਗੇ ਵੀ ਤੁਹਾਨੂੰ।
ਬਾਕੀ
ਬਾਈ ਨਾ ਕੰਬਾਈਨਾਂ ਦੇ ਕਵਰ ਤਿਆਰ ਕਰਦਾ, ਤੇ ਬਾਈ ਜਿਹੜੇ ਉਹ ਕਵਰ ਆ ਕਿੰਨੇ ਚਿਰ ਦੀ?
ਬਾਕੀ ਫੁੱਲ ਗਾਰੰਟੀ ਬਾਈ ਲਿਖ ਕੇ ਦੇਵਾਂਗੇ, ਤਿੰਨ ਸਾਲ ਦੀ ਲਿਖ ਕੇ ਦੇਵਾਂਗਾ, ਪੰਜ ਛੇ ਸਾਲ ਜਾਂਦਾ ਨਹੀਂ, ਧੁੱਪੇ ਕਿਵੇਂ ਮਰਜ਼ੀ ਖੜਾ ਰਹੇ, ਕੱਟ ਲਾ ਕੇ ਪਾੜੋ ਉਹਨੂੰ, ਕੱਟ ਲਾ ਕੇ ਨਹੀਂ ਪਾੜਦਾ ਕੱਪੜਾ, ਕੁਛ ਮਰਜ਼ੀ ਕੱਟ ਲਾਈ ਤੋਂ ਨਹੀਂ ਪਾੜਦਾ, ਮੀਂਹ ਕਿੱਥੋਂ ਵੜਨਾ ਬਾਈ।
ਜਿੰਨਾ ਮਰਜ਼ੀ ਧੁੱਪੇ। ਅੱਛਾ, ਤੇ ਮੀਂਹ ਵੀ ਜਿੰਨਾ ਮਰਜ਼ੀ ਪਏ। ਬਣਾਉਣਾ ਉਹ ਵੀ ਚੈਨ ਵਾਲਾ।
ਹਾਂਜੀ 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 ਨਾ ਨਾ ਕੰਬਾਈਨ ਦਾ ਬਾਇਆ ਬਹੁਤ ਜ਼ਿਆਦਾ ਬਣ ਜਾਂਦਾ ਬਾਈ, ਉਹ ਉੱਤੋਂ ਵਾਲਾ ਹੀ ਬਣੂਗਾ, ਉਹ ਸਟੈਪ ਲੱਗ ਜਾਂਦੀਆਂ, ਬੰਨਿਆ ਜਾਊਗਾ ਥੱਲੇ, ਪੂਰੀ ਪੈਕ ਹੋ ਜਾਊਗੀ ਉਹ ਵੀ।
ਹਾਂ, ਅੱਛਾ, ਠੀਕ ਆ।
ਹਾਂ, ਉਹ ਬਣਾ ਦਾਂਗੇ। ਬਾਕੀ ਹੋਲਸੇਲ 'ਚ ਵੀ ਕਿਸੇ ਨੂੰ ਚਾਹੀਦਾ ਹੋਵੇ ਸੀਟ ਕਵਰਾਂ ਤੋਂ ਇਲਾਵਾ ਹੋਰ ਕੋਈ ਵੀ ਮਟੀਰੀਅਲ ਬੈਗ ਚਾਹੀਦਾ ਹੋਵੇ ਉਹ ਮਿਲ ਜੂਗਾ।
ਅੱਛਾ ਅੱਛਾ, ਗੱਲ ਇੱਥੇ ਆ ਕੇ ਮੁੱਕਦੀ ਆ ਵੀ ਬਾਈ ਨੂੰ ਯਾਰ ਤੁਸੀਂ ਫੋਨ ਕਰੋ, ਬਾਈ ਤੋਂ ਭਾਵੇਂ ਹੋਲਸੇਲ ਰੇਟ ਤੇ ਕੋਈ ਵੀ ਚੀਜ਼ ਲੈ ਲਓ, ਬਾਈ ਕਹਿੰਦਾ ਨਾ ਬਈ ਜਿਹੜਾ ਦੁਕਾਨਦਾਰ ਮੈਥੋਂ ਜਾ ਕੇ ਗਾਂਹ ਆਪਦਾ ਬਿਜ਼ਨਸ ਵੀ ਸ਼ੁਰੂ ਕਰ ਸਕਦਾ।
ਹਾਂ ਹੂੰ ਹੂੰ ਹਾਂ ਹਾਂ ਹਾਂ, ਕਰਦੇ ਮੈਂ ਵਾਧੂ, ਮੈਂ ਹੋਲਸੇਲ ਹੀ ਕੀਤਾ ਬਈ ਇਸ ਤੋਂ ਪਹਿਲਾਂ ਸਾਰਾ।
ਅੱਛਾ, ਹੁਣ ਰਾਜਸਥਾਨ 'ਚ ਬਹੁਤ ਆਰਡਰ ਜਾਂਦੇ ਆ ਹਨਾ?
ਹਾਂਜੀ, ਪੂਰਾ। ਹਾਂਜੀ ਹਾਂਜੀ, ਸਾਰੇ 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 ਸਟੇਟਾਂ।
ਕਿੱਥੋਂ ਕਿੱਥੋਂ ਕੁ ਤੱਕ ਜਾਂਦੇ ਆ ਰਾਜਸਥਾਨ 'ਚ?
ਇਹ ਤਾਂ ਸੀਟ ਕਵਰ ਤਾਂ ਕੋਈ ਸਟੇਟ ਬਚੀ ਨਹੀਂ, ਪੂਨੇ ਪਾਨੇ ਵਾਧੂ ਗਏ ਯਾਰ, ਉੱਤਰਾਖੰਡ, ਬਹੁਤ ਮੈਨੂੰ ਇਹ ਸਟੇਟਾਂ ਨਹੀਂ ਭਾਸ਼ਾ ਨਹੀਂ, ਤਾਮਿਲਨਾਡੂ, ਤੇਲਗੂ ਤੂਲਗੂ ਕਿੱਥੇ ਆ, ਉੱਥੇ ਵੀ ਗਏ ਆ ਇੱਕ ਦੋ।
ਅੱਛਾ, ਭਾਸ਼ਾ ਹੀ ਨਹੀਂ ਸਮਝ ਆਉਂਦੀ।
ਉਹ ਹੋਰ ਹੀ ਬੋਲਦੇ, ਪਰ ਟ੍ਰਾਂਸਲੇਸ਼ਨ ਕਰਕੇ ਉਹਨਾਂ ਨੂੰ ਸਮਝਾਉਣਾ ਪੈਂਦਾ।
ਠੀਕ ਆ, ਤੇ ਇਹ ਸਾਰਾ ਜਾਂਦਾ ਪਾਰਸਲ ਤੇ ਹੀ ਆ।
ਹਾਂਜੀ ਹਾਂਜੀ ਹਾਂਜੀ, ਇੰਡੀਆ ਦੀ ਕਿਤੇ ਮਰਜ਼ੀ ਸ਼ਿਪਿੰਗ ਫਰੀ ਹੋਈ ਆਪਣੀ।
ਤੇ ਜੇ ਬਾਈ ਕਿਸੇ ਨੇ ਬਾਹਰ, ਜਿਵੇਂ ਹੁਣ ਭਰਾ ਬੈਠੇ ਐਨ ਆਰ ਆਈ, ਉਹਨਾਂ ਨੇ ਮੰਨ ਕੇ ਚੱਲੋ ਕੋਈ ਕਵਰ ਮੰਗਾਉਣਾ ਕਿਸੇ ਗੱਡੀ ਦਾ,
ਉਹ ਤਾਂ ਲੈ ਜਾਂਦੇ ਬਈ ਇੱਥੋਂ, ਜਿਵੇਂ ਉਹਨਾਂ ਦੇ ਕੋਲ ਕੋਈ ਜਾਂਦਾ ਉਹਨਾਂ ਤੋਂ ਇੱਥੋਂ ਮੰਗਾ ਲੈਂਦੇ, ਜਿਵੇਂ ਕੋਰੀਅਰ ਕਰਵਾ ਲੈਂਦੇ ਆ, ਉਹ ਖਰਚਾ ਬਈ ਉਹ ਹਾਂ ਹੋ ਜਾਂਦਾ ਬਈ, ਉਹ ਖਰਚਾ ਉਹਨਾਂ ਦਾ, ਇੰਡੀਆ 'ਚ ਆਪਣਾ ਸਾਰਾ, ਇੰਡੀਆ ਸ਼ਿਪਿੰਗ ਫਰੀ।
ਤੇ ਕੋਰੀ ਕੋਰੀਅਰ ਹੋ ਜਾ ਹੋ ਜਾਂਦਾ? ਅੱਛਾ ਅੱਛਾ, ਇੰਡੀਆ 'ਚ ਫ੍ਰੀ ਆ, ਬਾਹਰਲਾ ਖਰਚਾ ਉਹਨਾਂ ਦਾ।
ਹਾਂ ਬਾਹਰ, ਹਾਂਜੀ ਹਾਂਜੀ ਹਾਂਜੀ, ਉਹ ਤਾਂ ਫਿਰ ਆਪਣਾ
ਲੈ ਵੀ ਜਿਹੜੇ ਐਨ ਆਰ ਆਈ ਭਰਾ ਨਾ ਉਧਰ, ਜਿਨ੍ਹਾਂ ਕੋਲੇ ਟਰਾਲੇ ਆ ਬਾਈ, ਉੱਥੇ ਬਾਈ ਥੋੜੀ ਜਿਹੀ ਨਾ ਬਰਫ਼ ਜ਼ਿਆਦੇ ਪੈਂਦੀ ਆ, ਠੰਡ ਜ਼ਿਆਦੇ ਆ।
ਨਹੀਂ, ਉਹ ਵੀ ਟਰਾਲਿਆਂ ਦੀ ਆਪਣੇ ਇੰਡੀਆ 'ਚ ਵੀ ਜਿਹੜੇ ਟਰਾਲੇ ਆ ਉਹਨਾਂ ਦੇ ਕਵ- ਆਪਣੇ ਕੋਲੇ ਤਰਪਾਲਾਂ ਬਣ ਜਾਣੀਆਂ ਪੂਰੀਆਂ ਵਾਟਰਪ੍ਰੂਫ, ਉਹ ਵੀ ਦਿਖਾਊਂਗਾ ਤੈਨੂੰ, ਘਰੇ ਚੱਲਦੇ ਹਾਂ।
ਅੱਛਾ, ਵੀਡੀਓ ਬਾਈ ਕੰਮ ਦੀ ਆ, ਜੁੜੇ ਰਹੋ। ਬਾਈ ਦੀ ਫੈਕਟਰੀ 'ਚ ਚੱਲਦੇ ਆ ਨਾਲ।
ਚਲੋ
ਵੀਡੀਓ ਨੂੰ ਕੱਟਿਓ ਨਾ, ਸਾਰੀ ਵੇਖਿਓ, ਤੁਹਾਡੇ ਕੰਮ ਦੀਆਂ ਗੱਲਾਂ। ਜੇ ਕਿਸੇ ਭਰਾ ਨੇ ਦੁਕਾਨ ਨਵੀਂ ਸ਼ੁਰੂ ਕਰਨੀ ਆ, ਇੱਕ ਵਾਰੀ ਬੱਬੂ ਨੂੰ ਫੋਨ ਲਾਇਓ, ਤੁਹਾਨੂੰ ਕੰਮ ਦੀਆਂ ਗੱਲਾਂ ਮਿਲਣਗੀਆਂ। ਗੱਲ ਮੁਕਾ ਬਈ ਰੋਜੀ ਰੋਟੀ ਕਮਾਉਣ ਦੇ ਕਾਬਲ ਕਰ ਦੂਗਾ। ਆਜੋ ਮਿੱਤਰੋ, ਚੱਲਦੇ ਆਂ ਫੈਕਟਰੀ, ਜੁੜੇ ਰਹੋ ਵੀਡੀਓ ਨਾਲ। ਹਾਂਜੀ ਦੋਸਤੋ, ਆਪਾਂ ਬਾਈ ਦੀ ਨਾ ਸ਼ਾਪ ਤੋਂ ਹੁਣ ਆ ਗਏ ਆ ਬਾਈ ਦੀ ਫੈਕਟਰੀ 'ਚ। ਇਹਨੂੰ ਫੈਕਟਰੀ ਤਾਂ ਕਹਿੰਦੇ ਆ, ਹਾਏ ਵੈਸੇ ਬਾਈ ਦਾ ਘਰ ਆ, ਪਰ ਇਹ ਫੈਕਟਰੀ ਦਾ ਰੂਪ ਧਾਰਨ ਕਰੀ ਬੈਠਾ। ਇੱਥੇ ਸਟਾਕ ਬਹੁਤ ਪਿਆ, ਤੁਸੀਂ ਵੇਖ ਸਕਦੇ ਆ ਵੇ। ਇੱਕ ਨਾਲ ਮੈਂ ਤੁਹਾਨੂੰ ਹੋਰ ਦੱਸਦਾ ਵੀ ਬਾਈ ਦੇ ਜਿਹੜੇ ਦਸ ਬੰਦੇ ਮਸ਼ੀਨਾਂ ਤੇ ਕੰਮ ਕਰਦੇ ਆ ਨਾ, ਉਹ ਬਾਈ ਦਾ ਆਡਾ ਨੌਰਾ, ਉੱਥੇ ਦਸ ਮਸ਼ੀਨਾਂ ਚੱਲੀ ਜਾਂਦੀਆਂ। ਪਿਛਲੀ ਵੀਡੀਓ 'ਚ ਆਪਾਂ ਤੁਹਾਨੂੰ ਵਿਖਾਈਆਂ ਵੀ ਆ। ਪਹਿਲਾਂ ਤਾਂ ਆਹ ਪਟਾ ਚੈੱਕ ਕਰੋ ਜਿਹੜਾ ਇਹ ਬਾਈ ਬੈਗਾਂ 'ਚ ਪਾਉਂਦੇ ਆ, ਜਾਂ ਜੇ ਕਿਸੇ ਨੇ ਇਹ ਪਟੇ ਤੋਂ ਹੋਰ ਵੀ ਕੋਈ ਵੀ ਕਿਸੇ ਰਕਮ ਦੀ ਚੀਜ਼ ਤਿਆਰ ਕਰਾਉਣੀ, ਇਹਨੂੰ ਨਕਸ਼ਾ ਵਿਖਾ ਦਿਓ। ਬੰਦੇ ਦਾ ਦਿਮਾਗ ਇੰਨਾ ਹਰੇਕ ਚੀਜ਼ ਤਿਆਰ ਕਰ ਦਿੰਦਾ ਆ। ਬਾਈ ਪਟੇ ਨੂੰ ਭਾਵੇਂ ਨਾ ਖਿੱਚੀ ਚੱਲ ਆ, ਇਉਂ ਨਹੀਂ ਬਈ ਇਹ ਫਟ ਜੂਗਾ।
ਕਿੰਨਾ ਮਰਜ਼ੀ
ਆ ਜਿਹੜਾ ਸਟਾਕ ਆ ਬਾਈ, ਇਹ ਕੱਲੇ ਬੈਗ ਆ ਸਕੂਲੀ ਬੱਚਿਆਂ ਲਈ। ਹੁਣ ਬਾਈ ਛੁੱਟੀਆਂ ਤੋਂ ਬਾਅਦ ਨਾ ਬੱਚਿਆਂ ਨੇ ਜਾਣਾ ਸਕੂਲ, ਬੈਗ ਨਵੇਂ ਲੈ ਕੇ ਤਕਰੀਬਨ। ਇਹਦੀ ਬਾਈ ਕਿੰਨੇ ਚਿਰ ਦੀ ਗਾਰੰਟੀ ਆ?
ਫੁੱਲ ਗਾਰੰਟੀ ਹੈ ਬਈ ਇੱਕ ਸਾਲ ਦੀ, ਪੰਜ ਸਾਲ ਬੈਗ ਨਹੀਂ ਪਾੜਦਾ ਇਹ।
ਠੀਕ ਆ, ਤੇ ਇਹ
ਹਾਂਜੀ, ਇਹ ਆਕੇ ਸਿੱਟਣਾ ਹੀ ਪਊਗਾ ਜਵਾਕ ਨੂੰ, ਪਾੜਦਾ ਨਹੀਂ ਗਾ, ਸਕੂਲ ਬੈਗ ਆ ਬਈ। ਤੇ ਰੇਟ ਵੀ ਤੁਹਾਨੂੰ ਦੱਸੇ ਸਾਢੇ ਤਿੰਨ ਸੌ ਦਾ ਸਿਰਫ, ਵਾਧੂ ਮਿਲ ਜਾਣਗੇ ਮਾਡਲ ਹੋਰ ਵੀ,
ਠੀਕ ਆ ਬਾਈ, ਸਾਢੇ ਤਿੰਨ ਸੌ ਰੁਪਈਏ ਚ ਆਇਆ ਜਾਂ ਤੁਹਾਨੂੰ ਬੈਗ ਕਿਤੇ ਨਹੀਂ ਮਿਲਣਾ।
ਮੰਗਾ ਸਕਦੇ ਹੋ, ਘਰੇ ਮੰਗਾ ਸਕਦੇ ਹੋ ਆਪਦੇ।
ਤੇ ਉਦੋਂ ਥੱਲੇ ਆ ਨਿਗਾਹ ਮਾਰੋ, ਇਹਦੇ ਚ ਸਾਰੇ ਚ ਨਾ ਕੰਪਾਈਨਾਂ ਦੇ ਕਵਰ ਆ, ਤੇ ਕੰਪਾਈਨਾਂ ਦੇ ਕਵਰ ਨਾ ਇਹ ਤਾਂ ਥੋੜੇ ਆ ਵੀ ਬਾਈ ਦੇ ਨਾਮ ਵਾਲੇ। ਮੈਨੂੰ ਲੱਗਦਾ ਬਾਈ ਕਿੰਨੇ ਕੁ ਕਵਰ ਹੋਊਗਾ, ਛੇ ਸੱਤ ਸੌ ਤਿਆਰ।
ਹਾਂਜੀ, ਪੰਜ ਸੌ ਸਾਢੇ ਪੰਜ ਸੌ ਕਵਰ ਹੈਗਾ, ਆਪਾਂ ਵੇਖੀ ਕਮਰਾ ਬੰਦ ਹੀ ਪਿਆ ਉਹ ਤਾਂ।
ਅੱਛਾ, ਉਹ ਬੰਦ ਹੀ ਪਿਆ।
ਹਾਂਜੀ ਹਾਂਜੀ, ਉਹ ਬਾਕੀ ਵਿਕਦੇ ਰਹਿੰਦੇ ਵਾਧੂ।
ਲੈ ਵੀ ਮਿੱਤਰੋ,
ਬਾਕੀ ਹੋਲਸੇਲ 'ਚ ਕਿਸੇ ਨੂੰ ਚਾਹੀਦੇ ਹੋ ਦੁਕਾਨਦਾਰ ਨੂੰ ਵੀ ਮਿਲ ਜਾਣਗੇ ਬਈ।
ਅੱਛਾ ਗਾਂ ਦੁਕਾਨਦਾਰਾਂ ਨੂੰ ਵੀ ਦੇ ਦਿੰਦਾ ਬਾਈ ਕੋਲੇ ਨਾ ਜਿਹੜਾ ਬਾਈ ਕੰਮ ਆ ਨਾਲ ਹੋਲਸੇਲ ਦਾ।
ਹਾਂ ਹਾਂ, ਹੋਲਸੇਲ, ਹਾਂ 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 ਹਾਂ, ਬਣੇ ਪਏ ਬਈ।
ਤੇ ਜੇ ਕਿਸੇ ਭਰਾ ਨੇ, ਦੁਕਾਨਦਾਰ ਨੇ ਬਾਈ ਤੋਂ ਸਮਾਨ ਮੰਗਾ ਕੇ ਗਾਂ ਸੇਲ ਕਰਨਾ, ਤੁਹਾਨੂੰ ਬਾਈ ਰੋਜੀ ਰੋਟੀ ਪੂਰੀ ਪਾ ਦੂਗਾ। ਹੁਣ ਤੁਹਾਨੂੰ ਇੱਕ ਚੀਜ਼ ਹੋਰ ਵਿਖਾਉਣਾ, ਵੀਡੀਓ ਨਾਲ ਰਿਓ। ਜਿਹੜਾ ਕੰਬਾਈਨ ਦਾ ਕਵਰ ਤਿਆਰ ਹੁੰਦਾ ਨਾ, ਉਹ ਆਹ ਚੀਜ਼ ਆ ਬਾਈ ਜੀ ਤੋਂ ਕਵਰ ਤਿਆਰ ਹੁੰਦਾ। ਪਹਿਲਾਂ ਮੈਂ ਤੁਹਾਨੂੰ ਤੇ ਇਹਦੀ ਨਹੀਂ ਰੀਜਨਲ ਦੀ ਤਾਂ ਇਹਦੀ ਮੈਂ ਤੁਹਾਨੂੰ ਆਹ ਚੀਜ਼ ਵਿਖਾਉਣਾ, ਫੜੀ ਭਲਵਾਨਾ।
ਓਰੀਜਨਲ ਅਮਰੀਕਨ ਹੈ, ਟਰੈਕਟਰ ਦੇ ਵੀ ਵਿੱਚ ਹੀ ਇਹਦੇ ਬਣਦੇ ਆ।
ਇਹਨੂੰ ਬਾਈ ਦੋ ਜਾਣੇ ਸਾਨਾ ਵਰਗੇ ਬੰਦੇ ਆ, ਲੈ ਜਿੰਨਾ ਮਰਜ਼ੀ ਖਿੱਚੀ ਚੱਲ, ਇਉਂ ਨਹੀਂ ਵੀ ਇਹ ਫਿੱਸ ਜੂਗਾ। ਇਹਦੀ ਕਿੰਨੇ ਚਿਰ ਦੀ ਗਾਰੰਟੀ?
ਪੰਜ ਸਾਲ ਦੀ ਗਾਰੰਟੀ ਹੈ ਬਈ, ਦਸ ਸਾਲ ਹੀ ਨਹੀਂ ਜਾਂਦਾ ਇਹ।
ਠੀਕ ਆ, ਪੰਜ ਸਾਲ ਦੀ ਗਾਰੰਟੀ ਆ।
ਹਾਂਜੀ ਵੀਰੇ, ਪੂਰਾ ਓਰੀਜਨਲ ਬਈ ਇਹ ਟਰੈਕਟਰ ਦਾ ਵੀ ਬੋਡੀ ਕਵਰ ਹੁਣ ਆਪਾਂ ਇਹਦਾ ਹੀ ਬਣਾਉਂਦੇ ਆ, ਨਾ ਦਾ ਰੰਗ ਫਿੱਟ ਹੋਵੇ, ਐਂ ਪਰੇ ਧੁੱਪੇ ਖੜਾ ਰਵੇ ਬਾਹਰ। ਹਾਂ, ਕਿਵੇਂ ਮਰਜੀ ਮੀਂਹ ਮੀਂਹ ਕਣੀ ਕਿਵੇਂ ਮਰਜੀ।
ਅੱਛਾ, ਜਿਹੜਾ ਚੈਨ ਵਾਲਾ ਚੈਨ ਵਾਲਾ ਕਵਰ ਬਣਾਉਣਾ ਇਹਦਾ ਹੀ ਬਣ ਲੱਗ ਪਿਆ।
ਹਾਂਜੀ ਹਾਂਜੀ ਹਾਂਜੀ, ਉਹ ਟਰੈਕਟਰ ਦਾ ਇਹਦਾ ਹੀ। ਹਾਂਜੀ ਹਾਂਜੀ।
ਇਹ ਬਾਈ ਲੀੜਾ ਹੈ ਜਾਂ ਕਿੱਥੋਂ ਲੈਂਦਾ?
ਇਹ ਬਾਈ ਅਮਰੀਕਨ ਬਾਹਰੋਂ ਆਏ।
ਅੱਛਾ, ਇੰਪੋਰਟ ਕਰਾਇਆ।
ਇੰਪੋਰਟ ਸਾਰਾ ਪੈਂਦਾ ਹੀ ਹੈ ਬਈ।
ਇਹ ਤਾਂ ਯਾਰ ਫਿਰ ਮਹਿੰਗਾ ਬਹੁਤ ਪੈਂਦਾ।
ਆਹ ਸਾਰੇ ਰੋਲ ਇਹਦੇ ਆ, ਤਿੰਨ ਤਿੰਨ ਕੁਇੰਟਲ ਦੇ ਰੋਲ ਆ ਇਹ ਸਾਰੇ। ਆਹ ਵੇਖੋ, ਆਹ ਹਿਲਦਾ ਨਹੀਂ ਇੱਡੇ ਰੋਲ ਹੈ। ਆਹ ਆਹ ਵਾਲੇ ਰੋਲ ਦੇਖੋ, ਇਹ ਵੀ ਤਿੰਨ ਤਿੰਨ ਕੁਇੰਟਲ ਦੇ ਰੋਲ ਹੈ।
ਅੱਛਾ, ਆ ਬਾਈ ਰੋਲ ਆਉਂਦੇ ਆ, ਤਿੰਨ ਕੁਆਂਟਲ ਦਾ ਰੋਲ ਆ, ਵੇਖ ਲਓ। ਜਦੋਂ ਡਿੱਗਿਆ ਥੱਲੇ ਤੁਹਾਨੂੰ ਆਪ ਪਤਾ ਲੱਗਦਾ ਵੀ ਹਾਂ ਹੈਗਾ। ਅੱਛਾ, ਇਹ ਗੱਲ ਹੋ ਗਈ ਬਾਈ ਕੰਪਾਈਨਾਂ ਦੇ ਕਵਰਾਂ ਦੀ ਜਾਂ ਟਰੈਕਟਰਾਂ ਦੇ ਦੀ। ਯਾਰ ਗੱਲ ਮੁਕਾਓ, ਬੰਦਾ ਤਾਂ ਇਹ ਜਾਣਾ ਜੇ ਇਹਨੂੰ ਬਾਈ ਨੂੰ ਨਾ ਜਹਾਜ਼ ਵਿਖਾ ਦਈਏ ਤੇ ਉਹਦਾ ਕਵਰ ਵੀ ਬਣਾ ਦੋ।
ਆਹ
ਆਹ ਬਾਈ ਕੀ ਚੀਜ਼ ਆ?
ਇਹ ਬਾਈ ਤੂੜੀ ਢੱਕ ਲਓ ਜਾਂ ਪੱਲੀਆਂ ਵਾਸਤੇ, ਜਿਵੇਂ ਆਪਾਂ ਆਪਣੇ ਤੂੜੀ ਵਾਸਤੇ ਜਿਵੇਂ ਢੋਆ ਢੋਆਈ ਨੂੰ ਕੰਮ ਆ ਜਾਊਗਾ ਬਾਅਦ ਚ।
ਹੂੰ
ਪਹਿਲਾਂ ਜਿਵੇਂ ਤੂੜੀ ਢੱਕਣੀ, ਤੂੜੀ ਵੀ ਢੱਕ ਸਕਦੇ ਹੋ। ਮਤਲਬ ਪੰਦਰਾਂ ਕੁ ਸੌ 'ਚ ਤੁਹਾਨੂੰ ਚਾਲੀ ਬਾਈ ਚਾਲੀ ਦਾ ਬਣ ਜਾਊਗਾ, ਚਾਲੀ ਫੁੱਟ ਬਾਈ ਚਾਲੀ ਫੁੱਟ ਦਾ ਪੂਰੀ ਪੂਰੀ ਬਾਈ ਚਾਲੀ ਬਾਈ ਚਾਲੀ ਦਾ ਨਾਲ।
ਹੂੰ ਇਹਦੀ ਗੰਢ ਵੀ ਪੂਰੀ ਸਹੀ ਆਉਂਦੀ ਹੈ ਬਾਈ। ਆਹ ਜੇ ਕਿਸੇ ਭਰਾ ਦੀ ਨਾ ਬਾਈ ਤੂੜੀਆਂ ਨਾ, ਮੈਂ ਵੇਣਾ ਆਮ ਹੀ ਜਦੋਂ ਜਾਂਦੇ ਆ ਸੜਕਾਂ ਉੱਤੋਂ ਦੀ, ਕਈ ਥਾਈਂ ਤੂੜੀਆਂ ਨਾ ਨੰਗੀਆਂ ਪੰਗਾਂ ਤੇ ਨੇਰੀ ਨਾਲ ਅੱਧੀਆਂ ਉੱਡ ਗਈਆਂ।
ਆਹ ਵੀ ਸਾਰਾ ਇੰਪੋਰਟਡ ਹੁੰਦਾ ਬਾਈ ਸਾਰਾ।
ਵਾਟਰਪ੍ਰੂਫ ਤਾਂ ਹੈ ਨਹੀਂ ਬਾਈ, ਪਾਣੀ ਤਾਂ ਆਊਗਾ ਸੁਭਾਵਨਾ ਆਊਗਾ, ਪਾਣੀ ਉੜਦੀ ਨਹੀਂ, ਖਰਾਬ ਨਹੀਂ ਹੁੰਦੀ ਤੂੜੀ।
ਹਾਂਜੀ ਬਾਈ, ਆਊਗਾ ਜੀ। ਹਾਂਜੀ, ਉੜਦੀ ਨਹੀਂ ਗੀ ਤੂੜੀ, ਐ ਨਹੀਂ ਗਾ ਖਰਾਬ ਨਹੀਂ ਹੁੰਦੀ।
ਕਿਉਂ ਹਜੇ ਬਾਈ ਤੂੜੀ ਦਾ ਰੇਟ ਘੱਟ ਆ ਤੇ ਤੂੜੀ ਸਾਲ ਮੰਨ ਕੇ ਚੱਲੋ ਫੱਗਣ ਚੇਤ ਚ ਜਾ ਕੇ ਰੇਟ ਬਣੂਗਾ। ਛੇ ਸੱਤ ਮਹੀਨੇ ਹੋ ਸਕਦਾ ਵੀ ਸਾਲ ਹੀ ਸਾਂਭਣੀ ਪਵੇ, ਐਤਕੀ ਥੋੜਾ ਜਿਹਾ ਮੰਦਾ ਨੇੜੇ ਆ ਕੇ ਕਿਤੇ ਹਾੜੀ ਦੇ ਵਿੱਚ ਨਹੀਂ ਪਵੇ, ਉੱਥੇ ਆ ਕੇ ਬਈ ਇਹ ਤੁਹਾਨੂੰ ਕੰਮ ਦੇਊਗਾ।
ਆਪਾਂ ਨੂੰ ਸਾਈਜ਼ ਦੱਸ ਦੇਣ ਵੀ ਇੰਨੇ ਬਾਈ ਇੰਨੇ ਦਾ ਰੱਸੀ ਮਿਣ ਕੇ ਤੇ ਉਹਨਾਂ ਹੀ ਬਣਾ ਕੇ ਤੇ ਭੇਜ ਦਿਆਂਗੇ।
ਠੀਕ ਆ, ਠੀਕ। ਹੁਣ ਮਿੱਤਰੋ ਤੁਹਾਨੂੰ ਨਾ ਮੈਂ ਵੱਡੇ ਰੋਲ ਵਿਖਾਉਣਾ ਬਾਈ ਦੇ, ਜਿਹੜਾ ਸਟਾਕ ਇਹਦਾ ਬਾਈ ਇੱਥੇ ਪਿਆ, ਜੇ ਕਿਸੇ ਨੇ ਉਹ ਬਾਈ ਹੋਲਸੇਲ ਤੇ ਵੀ ਦੇ ਦੇਣਾ।
ਹਾਂ ਹਾਂ, ਉਹ ਸਾਰਾ ਬਾਈ ਸਾਰਾ ਸੀਟ ਕਵਰ ਨਹੀਂ, ਸੀਟ ਕਵਰ ਤੋਂ ਇਲਾਵਾ ਕੁਛ ਮਰਜ਼ੀ ਲੈ ਲੇ, ਸਾਰਾ ਹੋਲਸੇਲ 'ਚ ਮਿਲੂਗਾ ਬਾਈ ਦੁਕਾਨਦਾਰ ਨੂੰ।
ਠੀਕ ਆ, ਲੈ ਵੀ ਮਿੱਤਰੋ ਵੀਡੀਓ ਨਾਲ ਜੁੜੇ ਰਹੋ, ਤੁਹਾਨੂੰ ਲਾਸਟ 'ਚ ਵਿਖਾਉਣੇ ਆ ਰੋਲ। ਲੈ ਵੀ ਮਿੱਤਰੋ ਆ ਨਾ ਬਾਈ ਕੋਲੇ ਸਟਾਕ ਪਿਆ ਯਾਰ, ਆਹ ਵੇਖੋ। ਇਹ ਬਾਈ ਤੋਂ ਆਪਾਂ ਪੁੱਛਦੇ ਆ ਯਾਰ, ਇੰਨਾ ਕੱਪੜਾ ਤਾਂ ਮੰਨ ਕੇ ਚੱਲੋ ਯਾਰ ਕੀ ਕੀ ਕੰਮ ਆਉਂਦਾ, ਆਪਾਂ ਵੀ ਪੁੱਛਦੇ ਆ ਬਾਈ ਇਹ ਕੀ ਕੰਮ ਆਉਂਦਾ ਇੰਨਾ ਕੱਪੜਾ?
ਨਾਲੇ ਇਹ ਬਾਈ ਕੱਟ ਲਾਈ ਤੋਂ ਵੀ ਨਹੀਂ ਪਾੜਦਾ ਕੱਪੜਾ, ਕੱਟ ਲਾ ਲਓ ਭਲਾ ਦੀ ਇਹਦੀ।
ਅੱਛਾ
ਪਾਣੀ ਤਾਂ ਬੜੀ ਦੂਰ ਦੀ ਗੱਲ ਆ, ਦਸ ਸਾਲ ਨਹੀਂ ਜਾਂਦਾ, ਕਿਵੇਂ ਮਰਜ਼ੀ ਮਿੱਟੀ ਘੱਟਾ ਮੀਂਹ ਹਨੇਰੀ ਕਿਵੇਂ ਮਰਜ਼ੀ ਆਈ ਜਾਵੇ। ਟਰੱਕ ਟਰੱਕ ਘੋੜਿਆਂ ਦੀਆਂ ਤਰਪਾਲਾਂ ਬਣਦੀਆਂ ਬਾਈ ਇਹਦੇ 'ਚ।
ਅੱਛਾ, ਜਿਹੜਾ ਵੀ ਸਮਾਨ ਰੱਖ ਕੇ ਪੈਕ ਕਰਦੇ ਆ।
ਹਾਂਜੀ, ਪੂਰਾ ਜਿਹੜਾ ਕਹਿੰਦਾ ਵੀ ਐਂ ਬੂੰਦ ਵੀ ਨਾ ਟੱਪੇ। ਸੀਮਿੰਟ ਵਾਲੇ ਟਰਾਲੇ ਆ ਆਪਣੇ ਬਠਿੰਡੇ ਆਉਂਦੇ ਜਿਹੜੇ ਸੀਮਿੰਟ ਲੈ ਕੇ ਜਾਂਦੇ ਆ ਨਾ, ਉਹਨਾਂ ਦੇ ਤਰਪਾਲ ਬਣਾਏ ਆ ਬਾਈ।
ਹੂੰ ਹੂੰ ਅੱਛਾ,
ਮੈਂ ਕਹਿੰਦਾ ਬਾਈ ਉਹ ਉਹਨਾਂ ਨੇ ਹੋਰ ਬੜੇ ਬੰਦੇ ਭੇਜੇ ਮਤਲਬ ਰਾਜਸਥਾਨ ਤੋਂ, ਪੰਜਾਬ ਤੋਂ ਬੜੇ ਘੋੜਿਆਂ ਵਾਲੇ ਬਣਾਉਂਦੇ ਆ ਤਰਪਾਲ। ਪਾਣੀ ਤਾਂ ਬੂੰਦ ਵੀ ਨਹੀਂ ਟੱਪਦਾ, ਕਿਵੇਂ ਮਰਜ਼ੀ ਪਈ ਜਾਵੇ।
ਠੀਕ ਆ। ਆਹ ਚੀਜ਼ ਬਈ ਤਿਆਰ ਕਰੇ ਪਏ ਕਵਰ?
ਨਹੀਂ ਇਹ ਤਾਂ ਮੋਟਰਸਾਈਕਲ, ਹਾਂ ਇਹ ਕਵਰ ਵੀ ਹੈਗੇ ਵਿੱਚ ਤੇ ਬੈਗ ਬਣਦੇ ਆ ਬਾਈ ਇਹਨਾਂ ਦੇ ਜਿਹੜੇ ਮੋਟਰਸਾਈਕਲ।
ਠੀਕ ਆ, ਤੇ ਇਹਨਾਂ ਦੇ ਬੈਗ ਤਿਆਰ ਕਰ ਦੇਣਾ।
ਹਾਂ, ਬੈਗ ਵੀ ਹੋ ਜਾਂਦੇ ਬਈ ਤਿਆਰ। ਉਹ ਜਿਹੜਾ ਬੈਗ ਨਹੀਂ ਦਿਖਾਇਆ ਇਸ ਕੱਪੜੇ ਦਾ ਹੀ ਪਾੜਦਾ ਇਹਨੂੰ।
ਠੀਕ ਆ, ਤੇ ਜੇ ਬਾਈ ਕਿਸੇ ਐਨ ਆਰ ਆਈ ਭਰਾ ਨੇ ਬਾਹਰ ਜਿਵੇਂ ਗੱਡੀਆਂ ਮਹਿੰਗੀਆਂ ਕਰੋੜ ਕਰੋੜ ਰੁਪਈਏ ਦੀਆਂ, ਉਹਨਾਂ ਦੇ ਕਵਰ ਬਣਾਉਣੇ ਹੋਣ ਤੇ ਜਾਂ ਮੰਤਰੀਆਂ ਨੇ ਕਵਰ ਬਣਾਉਣੇ ਹੋਣ।
ਉਹ ਤਾਂ ਜਾਂਦੇ ਆਪਣੇ ਬਾਹਰ ਬਾਈ, ਬਹੁਤ ਗਏ ਆ। ਬਣਦੇ, ਬਣਾ ਦਾਂਗੇ ਬਾਈ।
ਅੱਛਾ, ਤੇ ਇੱਥੇ ਅਬੋਹਰ ਆਉਣ ਦੀ ਲੋੜ ਪਊ ਕਿ ਨਹੀਂ?
ਨਾ ਨਾ, ਲੋੜ ਹੀ ਨਹੀਂ ਵੀ, ਤੁਸੀਂ ਆਰਡਰ ਕਰੋ ਫੋਨ 'ਤੇ ਅਤੇ ਤੁਹਾਡੇ ਘਰੇ ਪਹੁੰਚ ਜੂਗਾ।
ਅੱਛਾ,
ਇੰਡੀਆ ਦੀ ਸ਼ਿਪਿੰਗ ਆਪਣੀ ਫਰੀ ਹੈ ਅਤੇ ਬਾਹਰ ਜਿਹਨੇ ਮੰਗਵਾਉਣਾ ਉਹ ਦੱਸ ਦਿਓ।
ਠੀਕ ਆ, ਉਹ ਅਗਲੇ ਨੂੰ ਕਿਰਾਇਆ ਪਊ।
ਹਾਂਜੀ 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 ਹਾਂਜੀ।
ਠੀਕ ਆ। ਯਾਰ ਲਾਸਟ ਤੇ ਗੱਲ ਦੱਸਾਂ, ਬਾਈ ਨੂੰ ਇੱਕ ਵਾਰੀ ਨਾ ਤੁਸੀਂ ਫੋਨ ਲਾਜ਼ਮੀ ਲਾਇਓ, ਤੁਹਾਨੂੰ ਗੱਲਾਂ ਕੰਮ ਦੀਆਂ ਦੱਸੂਗਾ। ਲਾਸਟ ਤੇ ਗੱਲ ਬੀਬੀਆਂ ਭੈਣਾਂ ਨੂੰ ਵੀ ਦੱਸ ਦਿੰਦਾ ਬਈ ਬਾਈ ਕੋਲੇ ਨਾ ਪਰਸ ਆ ਵੱਖ-ਵੱਖ ਡਿਜ਼ਾਈਨਾਂ ਦੇ, ਤੇ ਕੋਈ ਵੀ ਭੈਣ ਨੇ ਪਰਸ ਮੰਗਾਉਣੇ ਹੋਣ ਨਾ ਤੇ ਨੰਬਰ ਚੱਲੀ ਜਾਂਦਾ ਵੀਡੀਓ ਤੇ, ਤੇ ਬਾਈ ਨੂੰ ਤੁਸੀਂ ਕੱਲਾ ਆਰਡਰ ਕਰਕੇ ਆਪਦਾ ਪਤਾ ਸਥਾਨ ਦੱਸਣਾ ਤੇ ਪਾਰਸਲ ਤੁਹਾਡੇ ਘਰੇ ਆ ਜਾਊਗਾ। ਤੇ ਬਈ ਪਰਸ ਦਾ ਰੇਟ ਕਿੰਨਾ ਕਾ?
ਉਹੀ ਬਈ ਢਾਈ ਸੌ, ਸਾਢੇ ਤਿੰਨ ਸੌ, ਉਹ
ਸਿਰਫ ਹੀ ਢਾਈ ਤਿੰਨ ਸੌ ਰੁਪਈਏ 'ਚ ਤੁਹਾਨੂੰ ਜਿਹੜਾ ਪੰਦਰਾਂ ਸੌ ਦਾ ਮਾਰਕੀਟ 'ਚੋਂ ਪਰਸ ਮਿਲਦਾ ਉਹ ਮਿਲੂਗਾ ਬਾਈ।
ਹਜ਼ਾਰ, ਬਾਰਾਂ ਸੌ, ਪੰਦਰਾਂ ਸੌ। ਹਾਂਜੀ ਹਾਂਜੀ।
ਤੇ ਵੀਡੀਓ ਨੂੰ ਬਾਈ ਜੀ ਕਰ ਦਿਓ ਲਾਈਕ ਸ਼ੇਅਰ, ਤੇ ਬਾਈ ਨੂੰ ਬਾਈ ਜੀ ਫੋਨ ਲਾ ਕੇ ਜਾਣਕਾਰੀ ਜਿੰਨੀ ਲੈਣੀ ਆ ਲੈ ਸਕਦੇ ਆ। ਮਿਲਦੇ ਆ ਨਵੀਂ ਵੀਡੀਓ ਨਾਲ ਜੀ, ਧੰਨਵਾਦ।